ਲਓ ਜੀ, ਅਮਰੀਕਾ ਦੁਨੀਆ ਦਾ ਸਰਪੰਚ ਹੈ ਤੇ ਉਹ ਧਰਮਰਾਜ ਬਣ ਕੇ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ, ਸ੍ਰੋਮਣੀਅਕਾਲੀਦ ਅੰਮ੍ਰਿਤਸਰ। ਪਿਛਲੇ 5-6 ਸਾਲਾਂ ਤੋਂ ਜਿਹੜਾ ਹੈਗਾ ਪੰਜਾਬ ਦੇ ਹਰ ਇੱਕ ਬਿਜ਼ਨਸ ਦੇ ਉੱਪਰ, ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ ਜਿਹੜਾ ਹੈਗਾ ਅਡਾਨੀ ਤੇ ਅੰਬਾਨੀ ਵਰਗਿਆਂ ਦਾ ਜਿਹੜਾ ਕਬਜ਼ਾ ਉਹ ਹੋ ਰਿਹਾ ਤੇ ਇਹ ਸਾਰਾ ਸਟੇਟ ਗੌਰਮੈਂਟ ਦੇ ਨਾਲ ਰਲ ਕੇ ਹੋ ਰਿਹਾ ਤੇ ਆਪਾਂ ਇੱਥੇ ਡੱਕਾ ਵੀ ਨਹੀਂ ਕਰ ਸਕੇ। ਆਪਾਂ ਇੰਨਾ ਕੁ ਕਰ ਸਕੇ ਹਾਂ ਵੀ 40-50 ਆਪਾਂ ਯੂਨੀਅਨਾਂ ਬਣਾ ਲਈਆਂ ਅੱਡੋ ਅੱਡੀ ਤੇ ਅੱਡੋ ਅੱਡੀ ਝੰਡੇ ਚੱਕ ਲਏ, ਕੋਈ ਹਰਾ, ਕੋਈ ਲਾਲ, ਕੋਈ ਚਿੱਟਾ, ਤੇ ਬਣਿਆ ਅੱਜ ਤੱਕ ਕਿਸੇ ਤੋਂ ਬਾਈ ਕੁਛ ਵੀ ਨਹੀਂ। ਪੰਜ ਸੱਤ ਬੰਦੇ ਆਪਾਂ ਇਕੱਠੇ ਹੋ ਕੇ, ਮੇਰੇ ਵਰਗੇ ਪੰਜ ਸੱਤ ਬੰਦੇ ਇਕੱਠੇ ਹੋ ਕੇ ਤੇ ਪੇਪਰ 'ਚ ਖਬਰ ਲਵਾ ਦਿੰਦੇ ਆ, ਕਹਿੰਦੇ ਆ ਵੀ ਆਹ ਸਾਡੀ ਯੂਨੀਅਨ ਆ, ਅਸੀਂ ਜ਼ਮੀਨਾਂ ਬਚਾਵਾਂਗੇ, ਅਸੀਂ ਵਿਰੋਧ ਕਰ ਰਹੇ ਹਾਂ, ਅਸੀਂ ਇਹਦੇ ਹੱਕ ਵਿੱਚ ਨਹੀਂ। ਬਈ ਤੁਸੀਂ ਨਾ ਹੋਵੋ ਹੱਕ ਦੇ ਵਿੱਚ, ਅਗਲੇ ਨੇ ਤਾਂ ਕਾਨੂੰਨ ਪਾਸ ਕਰਤੇ, ਅਗਲੇ ਨੇ ਤੁਹਾਡਾ ਜਿਹੜਾ ਸਿਸਟਮ ਆ ਉਹ ਮਤਲਬ ਕਿ ਵੀ ਕਬਜ਼ੇ ਵਿੱਚ ਲੈਣ ਵਾਸਤੇ ਸਾਰਾ ਜਿਹੜਾ ਹੈਗਾ ਮਤਲਬ ਕਿ ਸਿਸਟਮ ਉਲੀਕ ਚੁੱਕੇ ਨੇ। ਤੇ ਆਪਾਂ ਜਿਹੜੇ ਹੈਗੇ ਆ ਇੱਧਰ ਵੱਖੋ ਵੱਖਰੀਆਂ ਯੂਨੀਅਨਾਂ ਬਣਾ ਕੇ ਭੱਜੇ ਫਿਰਦੇ ਆ, ਆਪੋ ਆਪਣੀਆਂ ਚੌਧਰਾਂ ਤੇ ਆਪੋ ਆਪਣੀਆਂ ਫੋਟੋਆਂ ਅਖਬਾਰ 'ਚ ਲਵਾਉਂਦੇ ਫਿਰਦੇ ਆ, ਤੇ ਬਣਿਆ ਅੱਜ ਤੱਕ ਡੱਕਾ ਵੀ ਨਹੀਂ, ਨਾ ਹੀ ਬਣੇ। ਗੁੱਸਾ ਨਾ ਬਾਈ ਮੇਰਾ ਵੀਰ ਕੋਈ ਮੇਰੀ ਕਿਸੇ ਗੱਲ ਦਾ ਕਰੇ। ਤੇ ਜਿਹੜੇ ਅਡਾਨੀ ਅੰਬਾਨੀ ਵਰਗੇ ਹੈਗੇ ਆ, ਐਵੇਂ ਜਿਕਰੀ ਇਹਨਾਂ ਨੇ ਫਾਈਵ ਆਈਜ਼ ਕੰਟਰੀਆਂ, ਬਾਹਰਲੀਆਂ ਜਿੰਨੀਆਂ ਵੀ ਵੱਡੀਆਂ ਕੰਟਰੀਆਂ ਨੇ, ਉੱਥੇ ਇਹਨਾਂ ਦਾ ਅਰਬਾਂ ਡਾਲਰ ਦਾ ਬਿਜ਼ਨਸ ਹੈ। ਇਹਨਾਂ ਨੇ ਇਹੀ ਕੰਮ ਉੱਥੇ ਵੀ ਕੀਤਾ, 2 ਨੰਬਰ ਦੇ ਵਿੱਚ ਟੈਂਡਰ ਪਾਸ ਕਰਾਏ, 2 ਨੰਬਰ ਦੇ ਵਿੱਚ ਬੰਦੇ ਗੰਢ ਕੇ ਇਹਨਾਂ ਨੇ ਜਿਹੜਾ ਹੈਗਾ ਲੈਣ ਦੇਣ ਕਰਵਾਏ ਨੇ। ਉਹਨਾਂ ਦਾ ਜਿਹੜਾ ਪਰਦਾ ਫਾਸ਼ ਆ, ਉਹ ਹੋ ਚੁੱਕਿਆ। ਅਮਰੀਕਾ ਦੇ ਵਿੱਚ ਜਾਂਚ ਇਹਨਾਂ ਦੀ ਸ਼ੁਰੂ ਹੋ ਚੁੱਕੀ ਆ। ਤਕਰੀਬਨ ਅਮਰੀਕਾ 'ਚ ਨਹੀਂ, ਘੱਟ ਤੋਂ ਘੱਟ 25 ਕੰਟਰੀਆਂ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਆ, ਇਹਨਾਂ ਦੀ ਜਾਂਚ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਹੁਣ ਇੱਥੇ ਮੈਨੂੰ ਇੱਕ ਕਹਾਵਤ ਯਾਦ ਆ ਗਈ ਵੀ ਅਡਾਨੀ ਅੰਬਾਨੀ ਵਰਗਿਆਂ ਵਾਂਗੂ ਨਾ ਇੱਕ ਪੂੰਜੀਪਤੀ ਬੰਦਾ ਹੁੰਦਾ, ਜਿਹੜਾ ਸਾਰਾ ਕੁਛ ਹੜੱਪ ਕੇ ਤੇ ਲੋਕਾਂ ਦਾ ਗਲ ਗੁਲ ਵੱਢ ਕੇ ਤੇ ਸਾਰਾ ਪੈਸਾ ਆਪਦੀ ਜੇਬ 'ਚ ਪਾ ਲੈਂਦਾ ਤੇ ਲੋਕੀ ਤਰਸਦੇ ਫਿਰਦੇ ਨੇ। ਤੇ ਧਰਮਰਾਜ ਭਾਈ ਉਹਨੂੰ ਕਹਿੰਦਾ ਵੀ ਤੂੰ ਬਹੁਤ ਭਾਈ ਪਾਪ ਕਰ ਲਏ, ਬਹੁਤ ਕੁਛ ਤੂੰ ਬਣਾ ਲਿਆ, ਹੁਣ ਤੇਰਾ ਟਾਈਮ ਨੇੜੇ ਆ, ਤੇਰਾ ਹਿਸਾਬ ਕਿਤਾਬ ਕਰਨਾ ਤੇ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਮੇਰੇ ਬੰਦੇ ਆਉਣਗੇ, ਤੈਨੂੰ ਲੈ ਜਾਣਗੇ। ਹੁਣ ਉਹ ਬੰਦਾ ਜਿਹੜਾ ਹੁੰਦਾ ਗਾ, ਉਹ ਅਡਾਨੀ ਵਾਂਗੂ ਬਹੁਤ ਚੁਸਤ ਹੁੰਦਾ। ਉਹ ਧਰਮਰਾਜ ਨੂੰ ਕਹਿੰਦਾ, ਜੀ ਕਿੰਨੀ ਤਰੀਕ ਨੂੰ ਆਉਂਗੇ ਤੇ ਕਿਹੜੇ ਪਾਸੇ ਮੈਨੂੰ ਫੜ ਕੇ ਲੈ ਕੇ ਜਾਓਗੇ? ਧਰਮਰਾਜ ਉਹਨੂੰ ਦੱਸ ਦਿੰਦਾ। ਜਦੋਂ ਭਾਈ ਟਾਈਮ ਆ ਜਾਂਦਾ ਤੇ ਧਰਮਰਾਜ ਦੇ ਬੰਦੇ ਵੀ ਆ ਜਾਂਦੇ ਆ। ਬੰਦਾ ਰਾਤ ਨੂੰ ਮੰਜੇ ਤੇ ਪਿਆ ਹੁੰਦਾ, ਸਾਰਾ ਪਰਿਵਾਰ ਪਿਆ ਹੁੰਦਾ। ਜਦੋਂ ਧਰਮਰਾਜ ਦੇ ਬੰਦੇ ਇਹਨੂੰ ਸਿਰ ਵਾਲੇ ਪਾਸਿਓਂ ਫੜਨ ਲੱਗਦੇ ਆ, ਉਹ ਘੁੰਮ ਕੇ ਭਾਈ ਉੱਧਰ ਜਿਹੜੀਆਂ ਹੈਗੀਆਂ ਆਪਦੀਆਂ ਲੱਤਾਂ ਕਰ ਲੈਂਦਾ। ਐਸੇ ਤਰ੍ਹਾਂ ਜਦੋਂ ਧਰਮਰਾਜ ਦੇ ਬੰਦੇ ਫੇਰ ਉਹਦੇ ਸਿਰ ਬੰਨੀ ਜਾਂਦੇ ਆ, ਉਹ ਫੇਰ ਦੂਜੇ ਪਾਸੇ ਐਂ ਘੁੰਮ ਕੇ ਚੱਕਰੀ ਗੇੜਾ ਬੰਨ੍ਹ ਲੈਂਦਾ। ਐਂ ਜਦੋਂ ਆਪਦੀ ਉਹ ਭਮੀਰੀ ਬੰਨ੍ਹ ਲੈਂਦਾ ਮੰਜੇ ਤੇ 5-7 ਮਿੰਟ, ਧਰਮਰਾਜ ਦੇ ਬੰਦੇ ਵੀ ਦੇਖੀ ਜਾਂਦੇ ਵੀ ਇਹ ਕੀ ਗੱਲਬਾਤ ਬਣ ਗਈ ਯਾਰ, ਇਹਨੇ ਤਾਂ ਚੱਕਰੀ ਗੇੜਾ ਹੀ ਬੰਨ੍ਹ ਲਿਆ ਪਤੰਦਰ ਨੇ, ਮੋਟਰਾਂ ਵਾਂਗੂ ਚੱਲੀ ਜਾਂਦਾ।
ਤੇ ਵੀ ਹੁਣ ਇਹਦਾ ਕਿਵੇਂ ਲੈ ਕੇ ਜਾਈਏ? ਉਹ ਫਿਰ ਜਿਹੜੀ ਹੈਗੀ ਆ ਗੁਰੂ ਪਾਤਸ਼ਾਹ ਵੀ ਕਰਦਾ ਨਾ, ਸਮਾਂ ਆਉਂਦਾ ਗਾ, ਫਿਰ ਉਹ ਜਦੋਂ ਰੌਲਾ ਪੈ ਜਾਂਦਾ, ਸਾਰਾ ਟੱਬਰ ਉੱਠ ਖੜ੍ਹਦਾ ਭਾਈ, ਕਹਿੰਦਾ ਵੀ ਬੁੜ੍ਹਾ ਹੋ ਗਿਆ ਪਾਗਲ, ਬੁੜ੍ਹਾ ਪਾਗਲ ਹੋ ਗਿਆ। ਕਿਉਂਕਿ ਜਿਹੜੇ ਧਰਮਰਾਜ ਦੇ ਬੰਦੇ ਹੁੰਦੇ ਆ, ਉਹ ਦੀਂਹਦੇ ਉਸੇ ਬੰਦੇ ਨੂੰ ਹੁੰਦੇ ਆ ਜਿਹੜਾ ਮੰਜੇ 'ਤੇ ਪਿਆ ਹੁੰਦਾ, ਝਗਰੀ ਗੇੜਾ ਬੰਨ੍ਹਿਆ ਹੁੰਦਾ। ਦੂਜਿਆਂ ਨੂੰ ਤਾਂ ਦੀਂਹਦੇ ਨਹੀਂ, ਕਿਉਂਕਿ ਲੈ ਕੇ ਉਹਨੂੰ ਜਾਣਾ ਹੁੰਦਾ। ਤੇ ਉਹਨੂੰ ਜਦੋਂ ਮੰਜੇ 'ਤੇ ਬੰਨ੍ਹ ਲੈਂਦੇ ਆ ਤੇ ਧਰਮਰਾਜ ਦੇ ਬੰਦੇ ਉਹਨੂੰ ਫੜ ਕੇ ਲੈ ਜਾਂਦੇ, ਕਹਿੰਦੇ ਕਿਉਂ ਵੀ ਚੱਲ ਕਰਦੇ ਆ ਹਿਸਾਬ ਕਿਤਾਬ। ਹੁਣ ਐਸੇ ਤਰ੍ਹਾਂ ਹੀ ਜਿਹੜਾ ਹੈਗਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਹਿਸਾਬ ਕਿਤਾਬ ਇਹਨਾਂ ਲੋਕਾਂ ਦਾ ਹੋਣਾ ਸ਼ੁਰੂ ਹੋ ਜਾਣਾ, ਇਹਨਾਂ 'ਤੇ ਸ਼ਿਕੰਜਾ ਕੱਸਣਾ ਸ਼ੁਰੂ ਹੋ ਗਿਆ। ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਸਾਰੇ ਪਰਦੇ ਫਾਸ਼ ਹੋ ਜਾਣੇ ਆ। ਤੇ ਮੇਰੇ ਵੀਰੋ, ਤੁਹਾਡੀਆਂ ਜ਼ਮੀਨਾਂ ਤਾਂ ਬਚਣਗੀਆਂ ਜੇ ਤੁਸੀਂ ਸਾਰੇ ਝੰਡੇ ਛੱਡ ਕੇ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਝੰਡਾ ਚੱਕੋਗੇ, ਤਾਂ ਤੁਹਾਡੀਆਂ ਜ਼ਮੀਨਾਂ ਬਚ ਜਾਣਗੀਆਂ, ਨਹੀਂ ਨਹੀਂ ਬਚਣੀਆਂ। ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਉਹ ਤਾਂ ਸੋਵਰੈਂਟਡ ਦੇਸ਼ ਨੇ, ਉੱਥੇ ਸੋਵਰੈਂਟੀ ਨੂੰ ਪਹਿਲ ਦਿੱਤੀ ਜਾਂਦੀ ਹੈ। ਜਿਹੜਾ ਬੰਦਾ ਕਾਨੂੰਨ ਨੂੰ ਤੋੜਦਾ, ਉਹਨੂੰ ਹੱਥਕੜੀ ਲੱਗਣੀ ਲੱਗਣੀ ਆ। ਤੇ ਇੱਥੇ ਬਈ ਸਾਰਾ ਸਿਸਟਮ ਹੀ ਇਹਨਾਂ ਦੇ ਨਾਲ ਰਲਿਆ ਹੋਇਆ, ਨਾਲ ਰਲ ਕੇ ਤੁਹਾਡੀਆਂ ਜ਼ਮੀਨਾਂ, ਤੁਹਾਡੇ ਬਿਜ਼ਨਸ ਖਤਮ ਕਰ ਦੇਣਾ ਚਾਹੁੰਦਾ। ਫਿਰ ਬਚੋਗੇ ਕਿਵੇਂ? ਬਚੋਗੇ ਤੁਸੀਂ ਮਤ ਭਾਈ ਸਾਹਿਬ, ਬਚੋਗੇ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਵਾਲੇ ਝੰਡੇ 'ਤੇ। ਸੋਨੂੰ ਉਹੀ ਝੰਡਾ ਚੱਕਣਾ ਪਊ। ਅੱਜ ਚੱਕ ਲਓ, ਚਾਹੇ ਕੱਲ੍ਹ ਨੂੰ ਚੱਕ ਲਿਓ, ਚਾਹੇ ਪਰਸੋਂ ਨੂੰ ਚੱਕ ਲਿਓ। ਕੀ ਫਾਇਦਾ ਜਦੋਂ ਸਾਰਿਆਂ ਹੱਥ 'ਚ ਠੂਠਾ ਆ ਗਿਆ, ਟਿਫਨ ਆ ਗਿਆ, ਫੇਰ ਵੀ ਤਾਂ ਚੱਕੋਗੇ ਹੀ। ਪਹਿਲਾਂ ਹੀ ਚੱਕ ਲਓ ਯਾਰ। ਸੋ ਇਹ ਬੇਨਤੀਆਂ ਨੇ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਇਹ ਜ਼ਰੂਰੀ ਹੈ, ਇੰਟਰਨੈਸ਼ਨਲ ਖਬਰਾਂ ਦੇਖਿਆ ਕਰੋ, ਫੇਰ ਜਾ ਕੇ ਮਤਲਬ ਕਿ ਪੱਲੇ ਕੁਛ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।